ਜਿੱਥੇ ਕਿਸਾਨਾਂ ਵੱਲੋਂ ਕਿਸਾਨ ਮੇਲੇ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਅਤੇ ਉੱਥੇ ਯਕੀਨਨ ਪ੍ਰਬੰਧਕਾਂ ਵੱਲੋਂ ਵੀ ਕਿਸਾਨ ਮੇਲੇ ਦੇ ਪ੍ਰਬੰਧ ਵਿੱਚ ਪੂਰੀਆਂ ਤਿਆਰੀਆਂ ਹੋ ਰਹੀਆਂ ਹੋਣਗੀਆਂ। ਅਤੇ ਇਸ ਦੇ ਨਾਲ ਹੀ ਇੱਕ ਖਦਸ਼ਾ ਬਣਿਆ ਹੋਇਆ ਜਿਹੜਾ ਤਕਰੀਬਨ ਪਿਛਲੇ ਕਈ ਸਾਲਾਂ ਤੋਂ ਇਹ ਵਰਤਾਰਾ ਵਰਤ ਰਿਹਾ ਕਿ ਕਿਸਾਨ ਮੇਲੇ ਵਾਲੇ ਦਿਨ ਅਕਸਰ ਮੀਂਹ ਪੈ ਜਾਂਦਾ ਅਤੇ ਉਹਦੇ ਨਾਲ ਜਿਹੜਾ ਹੈ ਮੇਲਾ ਇੱਕ ਤਰੀਕੇ ਨਾਲ ਸਾਬੋਤਾਜ ਹੋ ਜਾਂਦਾ ਹੈ। ਸੋ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਇਹ ਗੱਲ ਜ਼ਿਹਨ ਦੇ ਵਿੱਚ ਰੱਖਣ, ਜਿੰਨੀ ਕਿਸਾਨ ਲਈ ਤਿਆਰੀ ਹੋ ਸਕਦੀ ਹੈ, ਕੋਈ ਛਤਰੀਆਂ ਵਗੈਰਾ ਜਾਂ ਕੋਈ ਪੋਲੀਥੀਨ ਸ਼ੀਟਸ ਵਗੈਰਾ, ਤਾਂ ਕਿ ਤੁਸੀਂ ਨਾ ਭਿੱਜ ਸਕੋ ਅਤੇ ਤੁਹਾਡੇ ਕੋਲ ਮੋਬਾਈਲ ਵਗੈਰਾ ਜਾਂ ਕੋਈ ਹੋਰ ਸਮਾਨ ਨਕਦੀ ਹੈ ਜਾਂ ਉਸ ਤੋਂ ਜਿੰਨੇ ਵੀ ਪ੍ਰਬੰਧ ਕਰ ਸਕਦੇ ਕਰਨੇ ਚਾਹੀਦੇ ਹੈ। ਅਤੇ ਦੂਸਰੀ ਗੱਲ ਆਉਂਦੀ ਹੈ ਕਿਸਾਨ ਮੇਲੇ ਦੇ ਪ੍ਰਬੰਧਕਾਂ ਦੀ, ਅਤੇ ਉਹਨਾਂ ਨੂੰ ਵੈਸੇ ਪਿਛਲੇ ਤਜਰਬੇ ਤੋਂ ਸਿੱਖਦਿਆਂ ਇਹ ਫੈਸਲੇ ਕੁਛ ਲੈਣੇ ਚਾਹੀਦੇ ਹੈ, ਕਿਉਂਕਿ ਇਸ ਤਰ੍ਹਾਂ ਦਾ ਪਹਿਲੀ ਗੱਲ ਤਾਂ ਇਹ ਕਿਸਾਨ ਮੇਲਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਹੁੰਦਾ ਕਿ ਇਹਨੂੰ ਇੰਡੋਰ ਸੰਭਵ ਨਹੀਂ ਹੈਗਾ, ਪਰ ਫਿਰ ਵੀ ਇਹਦੇ ਬਦਲ ਸੋਚੇ ਜਾ ਸਕਦੇ ਹੈ। ਅਤੇ ਨਾਲ ਨਾਲ ਹੁੰਦਾ ਕੀ ਹੈ ਵੀ ਕਈ ਵਾਰੀ ਮਤਲਬ ਅੱਧਾ ਘੰਟਾ ਜੇ ਮੀਂਹ ਪੈ ਜੇ ਅਤੇ ਉਸ ਮੀਂਹ ਦੇ ਦੌਰਾਨ ਕਿਸਾਨ ਤਾਂ ਕਿਤੇ ਪਾਸਾ ਆਸਾ ਕਰ ਲੈਂਦੇ ਨੇ, ਕਿਸੇ ਬਿਲਡਿੰਗ ਦੇ ਵਿੱਚ ਚਲੇ ਗਏ, ਕਿਸੇ ਜਗ੍ਹਾ ਉੱਤੇ, ਅਤੇ ਪਰ ਜਿਹੜੇ ਸਟਾਲ ਲੱਗੇ ਹੁੰਦੇ ਨੇ, ਕਿਉਂਕਿ ਬੜੇ ਆਰਜੀ ਹੁੰਦੇ ਨੇ, ਅਤੇ ਉਹਨਾਂ ਵਿੱਚ ਜਿਹੜਾ ਵੀ ਸਮਾਨ ਜੋ ਪ੍ਰਦਰਸ਼ਿਤ ਕੀਤਾ ਹੁੰਦਾ ਅਤੇ ਉਹਨੂੰ ਕੁਦਰਤੀ ਗੱਲ ਹੈ ਉੱਥੋਂ ਇਕੱਠਾ ਕਰ ਲਿਆ ਜਾਂਦਾ। ਅਤੇ ਉਸ ਤੋਂ ਬਾਅਦ ਜੇ ਘੰਟੇ ਬਾਅਦ ਮੌਸਮ ਸਾਫ਼ ਵੀ ਹੋ ਜਾਂਦਾ ਅਤੇ ਫਿਰ ਉਹ ਜਿਹੜੇ ਸਟਾਲ ਉਵੇਂ ਨਹੀਂ ਸਜਦੇ ਗੇ, ਤਾਂ ਕਿਸਾਨ ਭਾਵੇਂ ਅਵੇਲੇਬਲ ਹੁੰਦੇ ਨੇ, ਪਰ ਜਿਹੜਾ ਹੈਗਾ ਉਹ ਪ੍ਰਦਰਸ਼ਨੀਆਂ ਉਹ ਕਿਸੇ ਹੱਦ ਤੱਕ ਚੱਕ ਦਿੱਤੀਆਂ ਜਾਂਦੀਆਂ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਾੜਾ ਪੱਖ ਹੀ ਬਣ ਜਾਂਦਾ ਅਤੇ ਮੇਲੇ ਦਾ ਸਾਰਾ ਹੀ ਮਜ਼ਾ ਚਲਾ ਜਾਂਦਾ। ਸੋ ਇਸ ਦੇ ਲਈ ਪਿਛਲੇ ਸਮੇਂ ਵੇਖਣ ਦੇ ਵਿੱਚ ਆਇਆ ਵੀ ਜਿੱਥੇ ਸਾਡੇ ਕੋਲੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਸਟਾਲ ਆ, ਉਹਨਾਂ ਦੇ ਉੱਪਰ ਜਿਹੜੇ ਸ਼ਮਿਆਨੇ ਲੱਗੇ ਹੁੰਦੇ ਹੈ ਅਤੇ ਜਿਹੜੇ ਸਟਾਲਾਂ ਦੇ ਉੱਪਰ ਸੀਲਿੰਗ ਹੁੰਦੀ ਇਹਨੂੰ ਆਪਾਂ ਕਹਿ ਸਕਦੇ ਹਾਂ ਉਸ ਦਾ, ਅਤੇ ਦੂਸਰੇ ਪਾਸੇ ਗੜਵਾਸੂ ਦੇ ਵਿੱਚ ਵੇਖਿਆ ਜਿਹੜੀ ਸਾਡੇ ਕੋਲੇ Guru Angad Dev Veterinary and Animal Science University ਹੈ, ਅਤੇ ਜਿਹੜੇ ਪਾਸੇ ਪਸ਼ੂਆਂ ਦਾ ਪ੍ਰਬੰਧ ਹੁੰਦਾ ਜਾਂ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਕਿ ਜਿਹੜੇ ਉਹਨਾਂ ਦੇ ਸਟਾਲ ਲੱਗੇ ਹੋਏ ਸੀ, ਉਹਨਾਂ ਦੀ ਸੀਲਿੰਗ ਸੀਗੀ ਅਤੇ ਉਹਨਾਂ ਨੇ ਉਹ ਸ਼ੰਕੂਨੁਮਾ ਬਣਾਈ ਹੋਈ ਸੀ ਅਤੇ ਉਹਦਾ ਸ਼ਾਇਦ ਕੱਪੜੇ ਦਾ ਫਰਕ ਸੀ ਕੁਛ, ਅਤੇ ਉਹਦਾ ਮਤਲਬ ਉਹਦੇ ਨਾਲ ਜਿਹੜਾ ਹੈਗਾ ਪਾਣੀ ਉਹ ਥੱਲੇ ਉਹਦੀ ਛੱਤ 'ਚ ਆਉਂਦੀ ਨਹੀਂ ਗੀ ਅਤੇ ਥੱਲੇ ਜਿਹੜੇ ਹੈਗੇ ਆ ਜੋ ਵੀ ਪ੍ਰਦਰਸ਼ਿਤ ਕੀਤਾ ਹੁੰਦਾ ਉਹ ਬਚ ਜਾਂਦਾ। ਸੋ ਇਸ ਕਰਕੇ ਪ੍ਰਬੰਧਕਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦਾ ਹੱਲ ਕਰਕੇ ਰੱਖਣ। ਮੌਸਮ ਜੇ ਆਪਾਂ ਗੂਗਲ ਸਰਚ ਕਰਦੇ ਹਾਂ ਤਾਂ ਇਹੀ ਜਿਹੜੇ 3 ਦਿਨ ਹੈਗੇ ਆ ਖਾਸ ਤੌਰ ਦੇ ਉੱਤੇ ਸਾਡੇ ਕੋਲੇ, ਕਿਉਂਕਿ ਮੇਲਾ ਸ਼ੁੱਕਰਵਾਰ ਹੈ, ਤਾਂ ਸ਼ੁੱਕਰ, ਸ਼ਨੀਚਰ ਅਤੇ ਐਤਵਾਰ ਤਕਰੀਬਨ 24-25% ਜਿਹੜਾ ਵਰਖਾ ਵਿਖਾਈ ਜਾ ਰਹੀ ਹੈ। ਅਤੇ ਬਾਕੀ ਅਗਲੇ ਪਿਛਲੇ ਦਿਨਾਂ ਵਿੱਚ ਵਰਖਾ ਨਹੀਂ ਵਿਖਾਈ ਜਾ ਰਹੀ। ਤਾਂ ਹੁਣ ਵੀ ਅਸੀਂ ਵੇਖ ਰਹੇ ਹਾਂ, ਜਿਵੇਂ ਭਾਵੇਂ ਧੁੱਪ ਨਿਕਲੀ ਹੈ, ਪਰ ਜਿਹਨੂੰ ਸਾਡੇ ਪੰਜਾਬੀ ਵਿੱਚ ਕਹਿੰਦੇ ਆ ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ ਹੈ, ਕਈ ਥਾਵਾਂ ਉੱਤੇ ਨਾਲ ਨਾਲ ਕਣੀਆਂ ਵੀ ਪੈ ਰਹੀਆਂ। ਸੋ ਇਸ ਕਰਕੇ ਚਾਹੀਦਾ ਮੇਲਾ ਵੇਖਣ ਵਾਲੇ ਮੇਲਿਆਂ ਨੂੰ ਵੀ ਅਤੇ ਪ੍ਰਬੰਧਕਾਂ ਨੂੰ ਵੀ ਕਿ ਇਸ ਗੱਲ ਦਾ ਜ਼ਰੂਰ ਖਿਆਲ ਰੱਖਣ। ਬਹੁਤ ਬਹੁਤ ਧੰਨਵਾਦ।